ਮੇਰਾ ਨਾਮ ਦੀਵਾਨ ਚੰਦ, ਐਕਸ ਸਰਪੰਚ mehngrowal, ਬਲਾਕ ਭੁੰਗਾ, ਤਹਿਸੀਲ ਤੇ ਜ਼ਿਲ੍ਹਾ ਹੁਸ਼ਿਆਰਪੁਰ। ਪ੍ਰੋਗਰਾਮ ਇਹ ਹੈਗੀ ਆ ਕਿ ਇਹ ਮਤਲਬ ਪ੍ਰਧਾਨ ਮੰਤਰੀ ਯੋਜਨਾ ਦੇ mehngrowal ਟੂ ਸੀਕਰੀ ਇਹ ਪੁਲ ਬਣਨ ਦੀ ਸਕੀਮ ਸੀਗੀ। ਅੱਜ ਤੱਕ ਕਿਸੇ ਨੇ ਨਹੀਂ ਕਹਿੰਦੇ, ਸਾਨੂੰ ਭਰੋਸੇਯੋਗ ਪਤਾ ਲੱਗਾ ਕਿ ਇਹਦਾ ਪੈਸਾ ਮਨਜ਼ੂਰ ਹੋ ਚੁੱਕਾ।
ਹਾਂਜੀ।
ਅੱਜ ਤੱਕ ਸਾਨੂੰ ਕਿਸੇ ਅਫਸਰ ਵੱਲੋਂ ਕੋਈ ਵੀ ਰਿਸਪਾਂਸ ਨਹੀਂ ਮਿਲਿਆ ਕਿ ਕਿਸੇ ਅਫਸਰ ਨੇ ਦੱਸਿਆ ਕਿ ਇਹ ਬਣੂਗੀ ਚੀਜ਼। ਤੇ ਬਾਕੀ ਦੀ ਇਹ ਹੈਗੀ ਆ ਵੀ ਸਲੈਬ ਦੀ ਹਾਲਤ ਦੇਖ ਲਓ, ਬਾਕੀ ਪਲਾਂਟੇਸ਼ਨਾਂ ਦੀ ਹਾਲਤ ਦੇਖ ਲਓ, ਮਕਾਨਾਂ ਦੀ, ਜਿਹੜੇ ਬੱਚੇ ਕਿਤਾਬਾਂ ਲੈ ਕੇ ਸਕੂਲ ਲੈ ਜਾਂਦੇ ਆ, ਸਕੂਲ ਦੀਆਂ ਕਿਤਾਬਾਂ ਵੀ ਭਿੱਜ ਜਾਂਦੀਆਂ, ਬੱਚੇ ਚੁੱਕ ਕੇ ਮੋਢਿਆਂ ਤੇ ਚੱਕ ਕੇ ਲੰਘਣੇ ਪੈਂਦੇ ਆ। ਗੱਡੀ ਪਿਛਲੇ ਸਾਲ ਰੁੜ ਗਈ ਸੀਗੀ ਟੀਚਰ ਦੀ, ਉਹ ਵੀ ਬੜੇ ਮੁਸ਼ਕਲ ਨਾਲ ਫੜੀ ਸੀ। ਉਹਦੇ ਬਾਰੇ ਵੀ ਕੋਈ ਐਕਸ਼ਨ ਨਹੀਂ ਅੱਜ ਤੱਕ ਹੋਇਆ। ਅਸੀਂ ਕਹਿੰਦੇ ਆ ਕਿ ਇਹਦੇ ਤੇ ਜਿੱਦਾਂ ਸਰਕਾਰ ਨੇ ਕਿਹਾ ਕਿ ਪੁਲ ਬਣੇਗਾ, ਉਸ ਹਿਸਾਬ ਨਾਲ ਇੱਥੇ ਪੁਲ ਬਣਾਇਆ ਜਾਵੇ ਤਾਂ ਕਿ ਲੋਕਾਂ ਦੀ ਜਿਹੜੀ ਦਿੱਕਤ ਹੈਗੀ ਆ ਇਹ ਬਣਾਇਆ। ਇਹ ਇਲਾਕਾ ਜਿਹੜਾ ਸ਼ਾਮ 84 ਦੇ ਅੰਦਰ ਪੈਂਦਾ, MLA ਹਲਕਾ ਸ਼ਾਮ 84 ਹੈ। ਹਾਂਜੀ, ਤੇ ਜਿਹੜਾ ਹੁਸ਼ਿਆਰਪੁਰ ਜ਼ਿਲ੍ਹਾ ਸਮਝ ਲਓ ਵੀ MP seat ਹੈਗੀ ਹੈ। ਇਹ ਮੌਕੇ ਤੇ ਜਿਹੜੀ ਮੌਜੂਦਾ ਸਰਕਾਰ ਹੈ ਉਹੀ ਹੈ ਮੇਰਾ ਖਿਆਲ।